ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਸੀਕੋ ਪੈਲਸ ਆਪਣੇ ਤੋਂ, ਜੋ ਕਿ ਪੈਲਸ ਮਨਜੀਤ ਬੇਕਰੀ ਫਿਲੌਰ ਦੀ ਦੇਖ ਰੇਖ ਵਿੱਚ ਚੱਲ ਰਿਹਾ, ਤੇ ਇੱਕ ਮੈਸੇਜ ਵੀਡੀਓ ਦੇ ਵਿੱਚ ਕਿ ਗਰਮੀਆਂ ਦੇ ਵਿੱਚ ਪੈਲਸ ਦਾ ਕੰਮ ਜਿਹੜਾ ਹੈਗਾ ਲਗਭਗ ਬਿਲਕੁਲ ਬਹੁਤ ਜ਼ਿਆਦਾ ਘਟ ਜਾਂਦਾ, ਤੇ ਉਹਨਾਂ ਬੰਦਿਆਂ ਦੇ ਵਿੱਚ ਅਸੀਂ ਇੱਕ ਸਪੈਸ਼ਲ ਆਫਰ ਕੱਢੀ ਹੈ ਤਾਂ ਕਿ ਜੋ ਆਮ ਲੋਕ ਘਰਾਂ ਦੇ ਵਿੱਚ ਟੈਂਟ ਲਗਾ ਕੇ ਆਪਣਾ ਫੰਕਸ਼ਨ ਕਰਦੇ ਆ, ਤੇ ਉਸ ਹੀ ਰੇਟ ਦੇ ਵਿੱਚ ਅਸੀਂ ਉਹਨਾਂ ਨੂੰ ਪੈਲਸ ਦੇ ਸਕੀਏ ਗਰਮੀਆਂ ਦੇ ਵਿੱਚ, ਆਫ ਸੀਜ਼ਨ ਦੇ ਵਿੱਚ, ਤਾਂ ਕਿ ਪੈਲਸ ਦੇ ਵਿੱਚ ਜੋ ਸਾਡੇ ਵਰਕਰ ਆ, ਉਹਨਾਂ ਨੂੰ ਵੀ ਕੰਮ ਮਿਲ ਸਕੇ ਤੇ ਨਾਲ ਆਮ ਲੋਕ ਇਸ ਚੀਜ਼ ਦਾ ਫਾਇਦਾ ਚੱਕ ਸਕਣ। ਤੇ ਨਾਲ ਇੱਕ ਨੋਟਿਸ ਹੈ ਕਿ ਜੋ ਵੀ ਕੰਟੈਕਟ ਕਰੇ ਸੀਕੋ ਪੈਲਸ ਨਾਲ ਸਿਰਫ ਇੱਕ ਹੀ ਨੰਬਰ ਤੇ, ਔਰ ਯਾਨੀ ਕਿ ਮੇਰੇ ਨਾਲ, ਮਨਜੀਤ ਬੇਕਰੀ ਦੇ ਓਨਰ ਔਰ ਸੀਕੋ ਪੈਲਸ ਜੋ ਮੇਰੀ ਦੇਖ ਦੇ ਵਿੱਚ ਚੱਲ ਰਿਹਾ, ਫੋਨ ਨੰਬਰ 9041713713। ਬਾਕੀ ਕਿਸੇ ਵੀ ਹੋਰ ਪਰਸਨ ਨਾਲ ਕੋਈ ਗੱਲ ਨਾ ਕਰਨ, ਸਿੱਧੀ ਡਾਇਰੈਕਟ ਕਾਲ ਕਰਨ। ਤੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਉਹਦੇ ਵਿੱਚ ਕਈ ਲੋਕ ਗੁੰਮਰਾਹ ਵੀ ਕਰ ਦਿੰਦੇ ਆ, ਕੋਈ ਜਾਣ ਪਛਾਣ ਵਾਲੇ ਗੁੰਮਰਾਹ ਕਰ ਦਿੰਦੇ ਆ ਜਾਂ ਕਮਿਸ਼ਨ ਦੀ ਗੱਲ ਚੱਲ ਪੈਂਦੀ ਆ। ਇਸ ਕਰਕੇ ਜਦੋਂ ਵੀ ਤੁਸੀਂ ਕੋਈ ਡਾਇਰੈਕਟ ਫਾਇਦਾ ਲੈਣਾ ਤੇ ਆਪਣੇ ਫੋਨ ਨੰਬਰ 9041713713 ਤੇ ਕਾਲ ਕਰਨ। ਧੰਨਵਾਦ ਜੀ।